ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ ਖੇਤੀ ਜੰਕਸ਼ਨ ਦੇ ਉੱਪਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਆਪਣੇ ਜੋ ਵੀ ਕੋਈ ਅਪਡੇਟ ਆਉਂਦੀ ਹੈ ਉਹ ਤੁਹਾਨੂੰ ਦਿੰਦੇ ਰਹਿੰਦੇ ਆਗੇ। ਤੇ ਅੱਜ ਆਪਾਂ ਅਪਡੇਟ ਕਿਸਾਨ ਵੀਰੋ, ਪਹਿਲਾਂ ਤਾਂ ਤੁਹਾਨੂੰ ਇਹ ਦੱਸ ਦਈਏ ਵੀ ਜਿਹੜਾ ਕੇਂਦਰ ਸਰਕਾਰ ਨਾਲ ਆਪਣੇ ਪੰਜਾਬ ਗੌਰਮੈਂਟ ਦਾ ਜਿਹੜਾ ਜਿੱਦਾਂ ਕਹਿ ਦਈਏ ਕੋਈ ਗੱਲਬਾਤ ਹੋਈ ਹੈਗੀ, ਉਹ ਝੋਨੇ ਦੀ ਲਿਫਟਿੰਗ ਨੂੰ ਲੈ ਕੇ, ਤੇ ਝੋਨੇ ਦੀ ਲਿਫਟਿੰਗ ਆ ਜਿਹੜੀ ਉਹ ਵੀ ਹੋਊਗੀ। ਉਹ ਕਹਿ ਰਹੇ ਨੇ ਸ਼ੁਰੂ ਕਰਨ ਨੂੰ ਵੀ ਸਟੋਰੇਜ ਦੀ ਕੋਈ ਵੀ ਸਮੱਸਿਆ ਨਹੀਂ ਆਊਗੀ। ਤੇ ਬਾਕੀ ਕਿਸਾਨ ਵੀਰੋ, ਅੱਜ ਆਪਾਂ ਗੱਲਬਾਤ ਜਿਹੜੀ ਕਰਨੀ ਆ, ਕਿਉਂਕਿ ਮੈਂ ਇੱਕ ਦਿਨ ਵੀਡੀਓ ਪਾਈ ਸੀਗੀ ਝੋਨੇ ਦੇ ਝਾੜ ਬਾਰੇ, ਤੇ ਉਹਦੇ ਵਿੱਚ ਇੱਕ ਕਮੈਂਟ ਕਰਿਆ ਸੀਗਾ ਦੋ ਤਿੰਨ ਜਣਿਆਂ ਨੇ ਵੀ ਵੀਰੇ PR 126 ਕਿਹੜੇ ਰੇਟ ਤੇ ਵਿਕੀ, ਵੀ ਕੀ ਉਹ ਸਰਕਾਰੀ ਰੇਟ ਤੇ ਵਿਕੂਗੀ? ਵੀਰੇ ਪਹਿਲੀ ਗੱਲ ਤਾਂ ਜੇ ਸਰਕਾਰ ਦੇ ਵਿੱਚ ਅਣਖ ਹੋਊਗੀ, ਸਰਕਾਰ ਆਪਣੇ ਬਿਆਨ ਦੇ ਉੱਪਰ ਖਰੀ ਰਹੂਗੀ, ਤਾਂ ਉਹ ਸਰਕਾਰੀ ਰੇਟ ਦੇ ਉੱਪਰ ਹੀ ਵਿਕੂਗੀ। ਜੇ ਬਿਆਨ ਦੇ ਉੱਪਰ ਸਰਕਾਰ ਆ ਜਿਹੜੀ ਉਹ ਬਿਲਕੁਲ ਆਪਣੇ ਦੇ ਉੱਪਰ ਅਟੱਲ ਰਹੂਗੀ। ਇਹ ਨਹੀਂ ਹੋ ਸਕਦਾ ਵੀ ਸਰਕਾਰ ਆਪਾਂ ਨੂੰ ਕਹਿ ਕੇ ਵੀ ਸਰਕਾਰੀ ਰੇਟ ਤੋਂ ਘੱਟ ਝੋਨਾ ਖਰੀਦਿਆ ਜਾਊ। ਪਰ ਹਾਂ, ਜਿਹੜੀ ਮੈਂ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦਾ ਗਾ ਵੀ ਜਿਹੜੀ PR 126 ਦੀ ਮੈਂ ਗੱਲ ਕਰਦਾ, ਵੀ ਜਿਹੜੀ ਪੰਜ ਚਾਰ ਜਣਿਆਂ ਨੇ ਮੈਨੂੰ ਝਾੜ ਦੱਸਿਆ ਸੀਗਾ, ਉਹਨਾਂ ਵੀਰਾਂ ਨਾਲ ਮੈਂ ਬਹੁਤ ਮੁਸ਼ਕਿਲ ਨਾਲ ਕੰਟੈਕਟ ਕਰਿਆ, ਕਿਉਂਕਿ ਜੋ ਕਮੈਂਟ ਕਰਦੇ ਨੇ ਜਾਂ ਜਿੱਦਾਂ ਕੋਈ ਦੱਸਦਾ ਗਾ, ਉਹਨਾਂ ਨਾਲ ਫਿਰ ਮੁਸ਼ਕਿਲ ਨਾਲ ਹੀ ਕੰਟੈਕਟ ਹੁੰਦਾ। ਤੇ ਉਹ ਵੀਰਾਂ ਤੋਂ ਮੈਂ ਦੋ ਤਿੰਨ ਤੋਂ ਪਤਾ ਕਰਿਆ ਜਿਹੜਾ, ਤਾਂ ਉਹ ਵੀਰਾਂ ਦੇ ਦੱਸਣ ਮੁਤਾਬਕ ਜਿਹੜਾ ਉਹਨਾਂ ਦਾ ਝੋਨਾ ਉਹ ਪ੍ਰਾਈਵੇਟ ਮਾਰਕੀਟ ਦੇ ਵਿੱਚ ਉਹਨਾਂ ਨੇ ਵੇਚਿਆ। ਤੇ ਵੇਚਣ ਦੇ ਵਿੱਚ ਕਿਸਾਨ ਵੀਰੋ, ਜਿੱਦਾਂ 2320 ਰੁਪਏ ਰੇਟ ਸੀਗਾ, ਇੱਕ ਨੇ ਵੇਚਿਆ 2290 ਰੁਪਏ, ਠੀਕ ਹੈ। ਤੇ ਇੱਕ ਕਿਸਾਨ ਵੀਰ ਨੇ ਝੋਨਾ 2300 ਰੁਪਏ ਵੇਚਿਆ ਤੇ ਇੱਕ ਦਾ ਪੂਰਾ ਫੁੱਲ ਰੇਟ ਲਾ ਕੇ 2320 ਰੁਪਏ ਨੂੰ ਆ ਜਿਹੜਾ ਪ੍ਰਾਈਵੇਟ ਝੋਨਾ ਖਰੀਦਿਆ ਗਿਆ। ਛੋਟੀਆਂ ਢੇਰੀਆਂ ਸੀਗੀਆਂ, ਕੋਈ 40 ਕੁਇੰਟਲ ਦੀ, ਕੋਈ 45 ਦੀ, ਇਦਾਂ ਢੇਰੀਆਂ ਸੀਗੀਆਂ, ਕੋਈ ਵੱਡੀ ਢੇਰੀ ਨਹੀਂ ਸੀ। ਤੇ ਫਿਲਹਾਲ ਕਿਸਾਨ ਵੀਰੋ, ਜਿੱਦਾਂ ਮੈਂ ਤੁਹਾਨੂੰ ਦੱਸਦਾ ਵੀ ਝੋਨਾ ਸਰਕਾਰੀ ਰੇਟਾਂ ਦੇ ਉੱਤੇ ਹੀ ਵਿਕੂਗਾ, ਬਿਲਕੁਲ ਘਬਰਾਓ ਨਾ। ਪਰ ਮੈਂ ਸਰਕਾਰ ਨੂੰ ਇਹ ਬੇਨਤੀ ਕਰਨੀ ਚਾਹੁੰਦਾ, ਜੇਕਰ ਕਿਸੇ ਕੋਲ ਵੀ ਮੇਰੀ ਇਹ ਵੀਡੀਓ ਜਾਂਦੀ ਆ, ਵੀ ਜਿਹੜਾ ਝੋਨਾ ਤੁਸੀਂ ਝੋਨੇ ਦਾ ਸੀਜ਼ਨ ਸਿਰ ਤੇ ਖੜਾ ਤੇ ਤੁਸੀਂ ਝੋਨੇ ਦੀਆਂ ਖਰੀਦਾਂ ਦੇ ਪ੍ਰਬੰਧਾਂ ਦੇ ਜਿਹੜੇ ਅੱਜ ਤੋਂ ਮਹੀਨਾ ਪਹਿਲਾਂ ਬੋਰਡ ਲਾ ਦਿੰਦੇ ਹੋਗੇ ਜਾਂ ਮਹੀਨਾ ਪਹਿਲਾਂ ਝੋਨੇ ਦੀਆਂ ਤਿਆਰੀਆਂ ਜਿਹੜੀਆਂ ਤੁਸੀਂ ਕਹਿ ਦਿੰਦੇ ਹੋ ਮੁਕੰਮਲ ਹੋ ਚੁੱਕੀਆਂ ਨੇ, ਫਲਾਣਾ ਧਮਕਾ, ਤੇ ਉਹ ਹੁਣ ਤੱਕ ਕਿਤੇ ਕੋਈ ਵੀ ਕੁਝ ਵੀ ਮੁਕੰਮਲ ਨਹੀਂ ਹੋਇਆ ਹੋਇਆ ਦੀਂਹਦਾ ਤੁਹਾਡਾ। ਤਾਂ ਕਿਸਾਨ ਵੀਰੋ, ਤੁਸੀਂ ਵੀ ਸਵਾਲ ਪੁੱਛਣ ਦੀ ਹਿੰਮਤ ਰੱਖਿਆ ਕਰੋ, ਸਵਾਲ ਪੁੱਛਿਆ ਕਰੋ। ਤੇ ਝੋਨੇ ਪ੍ਰਤੀ ਜੇ ਕੋਈ ਹੋਰ ਤੁਹਾਨੂੰ ਕੋਈ ਵੀ ਸ਼ਿਕਾਇਤ ਹੁੰਦੀ ਹੈ ਤਾਂ ਉਹ ਪੁੱਛਿਆ ਕਰੋ ਬੇਫਿਕਰ ਹੋ ਕੇ, ਕਿਉਂਕਿ ਆਪਣਾ ਉਹ ਹੱਕ ਬਣਦਾ ਪੁੱਛਣਾ। ਸਰਕਾਰੀ ਰੇਟ ਦੇ ਉੱਪਰ ਝੋਨਾ ਵਿਕਣਾ ਆਪਣਾ ਜ਼ਰੂਰੀ ਹੈ। ਇਹ ਨਹੀਂ ਹੈਗਾ ਵੀ ਆਪਾਂ ਝੋਨਾ ਆਪਣਾ ਫਾਲਤੂ ਦੇ ਵਿੱਚ, ਜਿੱਦਾਂ ਕਹਿ ਦਈਏ ਆਪਾਂ, ਲੋਕਾਂ ਨੇ ਅਫਵਾਹ ਉਡਾਤੀ ਸੀ ਵੀ 1500-1600 ਵਿਕ ਰਿਹਾ ਜੀ, ਇਹ ਤਾਂ 1800 ਤੱਕ ਵਿਕੂ, ਫਲਾਣਾ ਹੋਊ। ਵੀਰੇ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਝੋਨਾ ਤੁਹਾਡਾ ਸਹੀ ਰੇਟ ਦੇ ਉੱਪਰ ਹੀ ਵਿਕੂਗਾ। ਹਾਂ, ਇਹ ਜ਼ਰੂਰ ਆ ਵੀ ਜਿੱਦਾਂ ਹੁਣ ਉਹਨਾਂ ਨੇ ਪਰਸੋਂ ਮੀਟਿੰਗ ਕੀਤੀ ਆ, ਕੱਲ੍ਹ ਮੀਟਿੰਗ ਦੀ ਕੀਤੀ ਆ, ਬਿਆਨ ਦਿੱਤੇ ਆ ਵੀ ਇਦਾਂ ਇਦਾਂ ਵਿਕੂ ਫਲਾਣਾ। ਵੀਰੇ, ਉਹ ਇੱਕ ਮੈਂ ਤੁਹਾਨੂੰ ਗੱਲ ਦੱਸ ਦਿੰਨਾ ਗਾ ਵੀ ਉਹਨੂੰ ਅਜੇ ਟਾਈਮ ਲੱਗੂ, 5-4 ਦਿਨ ਲੱਗਣਗੇ ਪ੍ਰੋਪਰ ਸਾਰਾ ਮੈਨੇਜਮੈਂਟ ਸਹੀ ਢੰਗ ਨਾਲ ਚੱਲਣ ਦੇ ਵਿੱਚ। ਪਰ ਝੋਨਾ ਤੁਹਾਡਾ ਬਿਲਕੁਲ ਸਹੀ ਵਿਕੂ। ਝੋਨਾ ਪਕਾ ਕੇ ਮੰਡੀ ਦੇ ਵਿੱਚ ਲਿਜਾਣ ਦੀ ਜਿਹੜੀ ਆਪਾਂ ਪਹਿਲੀ ਗੱਲ ਤਾਂ ਇਹ ਆਪਾਂ ਮੋਟੋ ਬਣਾਈਏ ਵੀ ਆਪਾਂ ਝੋਨਾ ਪਕਾ ਕੇ ਮੰਡੀ ਦੇ ਵਿੱਚ ਲਿਜਾਣਾ, ਵੀ ਖਰਾਬ ਝੋਨਾ, ਗਿੱਲਾ ਝੋਨਾ ਆਪਾਂ ਮੰਡੀ ਦੇ ਵਿੱਚ ਨਾ ਲਿਜਾਈਏ। ਰਹੀ ਗੱਲ ਕਿਸਾਨ ਵੀਰੋ ਰੇਟ ਦੀ, ਰੇਟ ਦਾ ਬੇਫਿਕਰ ਰਹੋ, ਸਰਕਾਰੀ ਰੇਟ ਦੇ ਉੱਤੇ ਵਿਕੂਗਾ ਝੋਨਾ ਆਪਣਾ। PR 126 ਦੀ ਸਪੈਸ਼ਲ ਗੱਲ ਮੈਂ ਕਰ ਰਿਹਾ ਗਾ। ਬਿਲਕੁਲ ਵੀ ਘਬਰਾਓ ਨਾ, ਬਿਲਕੁਲ ਵੀ ਘਬਰਾ ਕੇ ਝੋਨਾ ਨਾ ਵੱਢੋ। ਦੂਜੇ ਨੰਬਰ ਤੇ ਕਿਸਾਨ ਵੀਰੋ, ਤੇਲੇ ਦਾ ਅਟੈਕ ਜੇ ਤੁਹਾਡੇ ਥੋੜਾ ਮੋਟਾ ਗਾ, ਵੀ ਤੁਹਾਨੂੰ ਲੱਗ ਰਿਹਾ ਵੀ ਆਪਣੇ ਇੱਕ ਬੂਟੇ ਦੇ 5, 7, 10 ਦਾਣੇ ਫਿਰਦੇ ਨੇ, ਝੋਨਾ ਵੱਢਣ 'ਚ 10 ਦਿਨ ਰਹਿੰਦੇ ਨੇ, ਤਾਂ ਕਿਸਾਨ ਵੀਰੋ ਤੁਸੀਂ ਸਪਰੇਹਾਂ ਦੀ ਕੋਈ ਜ਼ਿਆਦਾ ਕਾਹਲੀ ਨਾ ਕਰੋ, ਤੁਹਾਡਾ ਮਸਲਾ ਹੱਲ ਹੋ ਜਾਊਗਾ। ਬਾਕੀ ਕਿਸਾਨ ਵੀਰੋ, ਜ਼ਿਆਦਾ ਅਟੈਕ ਆਉਣ ਦੇ ਵਿੱਚ 2-3 ਦਿਨਾਂ ਦੇ ਵਿੱਚ ਟੈਂਪਰੇਚਰ ਆ ਜਿਹੜਾ ਬਿਲਕੁਲ ਅਨੁਕੂਲ ਹੋਣਾ ਗਾ ਤੇਲੇ ਦੇ ਵਿੱਚ, ਤੇਲੇ ਦੇ ਲਈ। ਤੇ ਇਹਦੇ ਲਈ ਕਿਸਾਨ ਵੀਰੋ, ਜੇ ਤੁਸੀਂ ਜ਼ਿਆਦਾ ਘਬਰਾ ਕੇ ਸਪਰੇਹਾਂ ਵੱਲ ਤੁਰ ਪਏ ਤਾਂ ਝੋਨੇ ਦਾ ਜਿਹੜਾ ਨੁਕਸਾਨ ਵੀ ਆਪਾਂ ਜ਼ਿਆਦਾ ਕਰ ਲਾਂਗੇ ਤੇ ਆਪਣੇ ਪੱਲੇ ਵੀ ਘੱਟ ਪੈਣਾ, ਖਰਚਾ ਵੀ ਜ਼ਿਆਦਾ ਹੋ ਜੂ। ਜੇ ਤੁਹਾਡੇ 5-7 ਦਿਨ ਰਹਿੰਦੇ ਨੇ, ਕੋਈ ਵੱਡੀ ਗੱਲ ਨਹੀਂ। ਜਿਨ੍ਹਾਂ ਦੇ ਵੀਰੇ 20 ਦਿਨ ਰਹਿੰਦੇ ਨੇ, ਉਹ ਪੱਕਾ ਸਪਰੇਅ ਕਰੋ। ਆਪਾਂ ਕਹਿੰਦੇ ਆ ਵੀ ਕਰੋ, ਨੁਕਸਾਨ ਨਹੀਂ ਆਪਾਂ ਹੋਣ ਦੇਣਾ। ਤੇ ਕਿਸਾਨ ਵੀਰੋ, ਬੇਫਿਕਰ ਹੋ ਕੇ ਰਹੋ, ਝੋਨਾ ਆਪਣਾ ਬਿਲਕੁਲ ਸਹੀ ਤੇ ਪੂਰੇ ਰੇਟ ਦੇ ਉੱਪਰ ਵਿਕੂਗਾ। ਤੇ ਕਿਸਾਨ ਵੀਰੋ, ਉਮੀਦ ਆ ਤੁਹਾਨੂੰ ਆਪਣੀ ਜਾਣਕਾਰੀ ਵਧੀਆ ਲੱਗੀ ਹੋਵੇਗੀ। ਆਪਾਂ ਇਸੇ ਤਰ੍ਹਾਂ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।